ਰਹੇ ਸੀ, ਬਿਮਾਰੀ ਪਹਿਲਾਂ ਮਨ ਤੇ ਆਉਂਦੀ ਹੈ, ਫੇਰ ਤਨ ਤੇ ਆਉਂਦੀ ਹੈ। ਡਾਕਟਰ ਸਾਹਿਬ ਨੇ ਹੁਣੀ ਇਹੀ ਗੱਲ ਕਹੀ ਹੈ ਨਾ ਵੀ ਪਹਿਲਾਂ ਖਿਆਲ 'ਚ ਸਟ੍ਰੈਸ, ਸਟ੍ਰੈਸ ਕਿੱਥੇ ਆਉਂਦਾ? ਖਿਆਲ 'ਚ ਆਉਂਦਾ, ਮਨ ਤੇ ਆਉਂਦਾ, ਫੇਰ ਸਰੀਰ ਤੇ ਬਿਮਾਰੀ ਬਣਦੀ ਹੈ। ਹੁਣ ਇਹਨੂੰ ਮੈਂ ਗੁਰੂ ਅਮਰਦਾਸ ਜੀ ਦੀ ਬਾਣੀ ਨਾਲ ਇਹਨੂੰ ਕਨੈਕਟ ਕਰਦਾ, ਸੁਣੋ ਧਿਆਨ ਨਾਲ। ਗੁਰੂ ਸਾਹਿਬ ਉਹ ਕਹਿੰਦੇ, ਦੁੱਖ ਰੋਗ ਸੰਤਾਪ ਉਤਰੇ, ਇਹ ਖਤਮ ਹੋ ਜਾਣਗੀਆਂ ਬਿਮਾਰੀਆਂ। ਦੁੱਖ ਕੀ ਹੁੰਦਾ? ਟੈਨਸ਼ਨ, ਸਟ੍ਰੈਸ ਆ ਗਿਆ, ਉਹਦੇ ਅੱਗੇ ਕੀ ਬਣ ਗਈ? ਬਿਮਾਰੀ ਬਣ ਗਈ। ਪਤਾ ਲੱਗ ਗਿਆ ਵੀ ਬਿਮਾਰੀ ਹੈ। ਉਸ ਬਿਮਾਰੀ ਨਾਲ ਲੰਬੇ ਸਮੇਂ ਤੱਕ ਚੱਲਣਾ, ਉਹਨੂੰ ਸੰਤਾਪ ਹੰਢਾਉਣਾ ਕਹਿੰਦੇ ਆ। ਤੇ ਕਹਿੰਦੇ ਠੀਕ ਕਿਵੇਂ ਹੋਊਗਾ? ਸੁਣੀ ਸੱਚੀ ਬਾਣੀ। ਦੇਖੋ ਕਮਾਲ ਦੀ ਮਹਾਰਾਜ ਗੁਰੂ ਅਮਰਦਾਸ ਜੀ ਨੇ ਸੋਲਿਊਸ਼ਨ ਦੱਸਿਆ ਸਾਡੀਆਂ ਬਿਮਾਰੀਆਂ ਦਾ। ਬਾਣੀ ਨੂੰ ਕਾਹਤੇ ਸੁਣਨਾ? ਵਾਪਸ ਰਿਵਰਸ ਕਰਨਾ ਉਹਨੂੰ। ਜਿਹੜੀ ਬਿਮਾਰੀ ਲੱਗ ਗਈ, ਜੇ ਉਹ ਸਟ੍ਰੈਸ ਕਰਕੇ ਹੋਈ ਹੈ, ਛੱਡੋ ਸਟ੍ਰੈਸ ਜਿਹੜੀ ਵੀ ਗੱਲ ਦਾ ਸੀਗਾ, ਛੱਡਣਾ। ਇਹ ਛੱਡੋ ਦਾ ਮੀਨਸ ਮਨ ਤੋਂ ਉਹਨੂੰ ਕੱਢਣਾ ਸ਼ੁਰੂ ਕਰੋ ਵੀ ਨਹੀਂ, ਅੱਜ ਤੋਂ ਬਾਅਦ ਇੱਥੇ ਫੁੱਲ ਸਟਾਪ, ਜਿੰਨਾ ਅੰਦਰ ਇਕੱਠਾ ਹੋ ਗਿਆ, ਗੰਦ ਹੋ ਗਿਆ, ਇਹਨੂੰ ਫੁੱਲ ਸਟਾਪ ਲਾ ਕੇ ਮੈਂ ਅੱਗੇ ਚੱਲਾਂ। ਹੁਣ ਬਾਡੀ ਹੀਲ ਕਰੂਗੀ ਆਪਣੇ ਆਪ ਨੂੰ। ਇਹ ਬਾਣੀ ਸੱਚ ਦੇ ਕਰਕੇ ਲਿਖੀ ਗਈ ਹੈ। ਇਹ ਭੇਜੀ ਅਕਾਲ ਪੁਰਖ ਨੇ ਇਸੇ ਲਈ ਹੈ ਵੀ ਇੱਕ ਡਾਕਟਰ ਨੇ ਇਹਨੂੰ ਕਿਸੇ ਤਰੀਕੇ ਨਾਲ ਸਮਝਣਾ, ਮੈਂ ਇਹਨੂੰ ਕਿਸੇ ਤਰੀਕੇ ਨਾਲ ਸਮਝਣਾ, ਇੱਕ ਆਮ ਗ੍ਰਹਿਸਥ ਬੰਦੇ ਨੇ ਇਹਨੂੰ ਕਿਸੇ ਤਰੀਕੇ ਨਾਲ ਸਮਝਣਾ। ਪਰ ਮੈਂ ਕਹਿੰਦਾ ਆਪਾਂ ਚੱਲੀਏ ਗੁਰੂ ਗੁਰੂ ਸਾਹਿਬ ਦੇ ਕੌਨਸ਼ੀਅਸ, ਉਹਨਾਂ ਦੀ ਫਿਲਾਸਫੀ ਦੇ ਅਕੋਰਡਿੰਗ ਵੀ ਉਹਨਾਂ ਨੇ ਕਿਵੇਂ ਲਿਖੀ, ਕਿਉਂ ਲਿਖੀ ਹੈ, ਉਸ ਨੂੰ ਆਪਾਂ ਉਸੇ ਤਰੀਕੇ ਨਾਲ ਸਮਝਣਾ ਸ਼ੁਰੂ ਕਰੀਏ। ਆਨੰਦ ਸਾਹਿਬ ਦੀ ਬਾਣੀ ਨੂੰ ਤਾਂ ਗਿਣਤੀ 'ਚ ਹੀ ਨਹੀਂ ਲੈਂਦੇ, ਉਹ ਤਾਂ ਐਂ ਚੱਲਦੀ ਹੈ ਫਟਾਫਟ ਗੋਲੀ ਵਾਂਗ। ਨਹੀਂ, ਦੇਖੋ ਐਡੀ ਵੱਡਾ ਲੈਕਚਰ ਇੰਨਾ ਕੁਆਲੀਫਾਈਡ ਡਾਕਟਰ ਦੇ ਰਹੇ, ਐਡੇ ਵੱਡੀ ਐਗਜ਼ਾਮਪਲਾਂ ਦੇ ਰਹੇ ਆ, ਤੇ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਦੀ ਆਪਾਂ ਨਾਲ ਦੀ ਨਾਲ ਐਗਜ਼ਾਮਪਲ ਦਿੱਤੀ ਹੈ। ਜ਼ਰੂਰੀ ਹੈ ਸਮਝਣਾ ਸਾਨੂੰ। ਬਾਣੀ ਦੇ ਤਰੀਕਿਆਂ ਨੂੰ ਬਦਲ ਦੋ, ਪੜ੍ਹਨਾ ਛੱਡ ਦੋ, ਉਹਦਾ ਕੋਈ ਲਾਭ ਨਹੀਂ ਤੁਹਾਨੂੰ ਹੈਗਾ, ਲਾਭ ਹੈਗਾ ਸਮਝਣ ਦਾ।